ਹੈਲੋ ਫਰੈਂਡਸ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਹਾਂਜੀ ਫਰੈਂਡਸ, ਅੱਜ ਮੈਂ ਤੁਹਾਨੂੰ ਦੱਸਾਂਗੀ ਕਿ 24 ਇੰਚ ਹੈਗੀ ਜਿਨ੍ਹਾਂ ਦੀ ਛਾਤੀ, ਉਹਨਾਂ ਦੇ ਲਈ ਪਲੋਈਆਂ। ਹਾਂਜੀ, ਦੇਖੋ, ਜਿਹੜੀ ਉੱਪਰ ਵਾਲੀ ਪਲੋਈ ਆ ਉਹ ਅਸੀਂ ਪਾਵਾਂਗੇ 7 ਇੰਚ ਤੇ, ਤੇ ਜਿਹੜੀ ਸਾਈਡ ਵਾਲੀ ਹੈ ਇਹ ਵੀ 7 ਇੰਚ ਤੋਂ ਇੱਥੋਂ ਸਟਾਰਟ ਕਰਾਂਗੇ। 7 ਇੰਚ ਤੇ ਨਿਸ਼ਾਨੀ ਲਗਾ ਲਓ। ਹਾਂਜੀ, ਜਿਹੜੀ ਇਹ ਲੰਬੀ ਪਲੋਈ ਆ ਇਹ ਆਪਾਂ ਵੀ 7 ਇੰਚ ਦੀ ਹੀ ਪਾਉਣੀ ਹੈ, ਕਿਉਂਕਿ ਜਿਹੜੀ ਲੰਬੀ ਪਲੋਈ ਆ ਉਹ ਤਾਂ ਜ਼ਿਆਦਾਤਰ 7 ਇੰਚ ਦੀ ਹੀ ਪੈਂਦੀ ਹੈ। ਹਾਂਜੀ, ਇਸ ਤਰ੍ਹਾਂ ਜਿਵੇਂ ਕਿ 23 ਇੰਚ, 24, 25, ਉਹਨਾਂ ਦੇ ਲਈ ਇੱਦਾਂ ਦੀ ਜਿਹੜੀ ਆਪਾਂ ਗੀ ਮਾਪ ਰੱਖ ਸਕਦੇ ਹੈਗੇ, ਕਿਉਂਕਿ ਉਹਨਾਂ ਦੀਆਂ ਪਲੋਈਆਂ ਇੰਨੇ 'ਤੇ ਹੀ ਸੈੱਟ ਆ ਜਾਂਦੀਆਂ ਨੇਗੀਆਂ। ਹਾਂਜੀ, ਦੇਖੋ, ਹੁਣ ਆਪਾਂ ਪਾਵਾਂਗੇ ਜਿਹੜੀ ਹੈਗੀ ਇਹਦੇ ਵਿੱਚ ਹੈਗੀ ਲੰਬੀ ਪਲੋਈ ਹੈਗੀ। ਹਾਂਜੀ, ਇਸ ਤਰ੍ਹਾਂ ਦੇਖੋ, ਜਿਹੜੀਆਂ ਪਲੋਈਆਂ ਨੇਗੀਆਂ ਉਹ ਬਹੁਤ ਵਧੀਆ ਪਈਆਂ ਨੇ ਤੇ ਇਹਨਾਂ ਦੇ ਨਾਲ ਹੈ ਜਿਹੜੀ ਸੂਟ ਦੀ ਫਿਟਿੰਗ ਬਹੁਤ ਵਧੀਆ ਹੁੰਦੀ ਹੈ ਤੇ 24-25 ਇੰਚ ਦੀ ਬ੍ਰੈਸਟ ਦੇ ਲਈ ਆਪਾਂ ਇਹ ਪਲੋਈਆਂ ਇਸ ਤਰ੍ਹਾਂ ਪਾ ਸਕਦੇ ਹਾਂ। Thank you.